ਭਾਈ ਮੁਬਾਰਕਾ ਬਹੁਤ ਬਹੁਤ ਭਾਈ ਮੁਬਾਰਕੀ ਕਬੱਡੀ ਖੁਸ਼ੀ ਆ ਬਹੁਤ ਵੱਡੀ ਬਹੁਤ ਵੱਡੀ ਖੁਸ਼ੀ ਆਈ ਯਾਰ ਭਲੋ ਹਿੰਦੁਸਤਾਨ ਦੀ ਮਿਆਪਾਲ ਕਰ ਮੋਦੀ ਹਿੰਦੁਸਤਾਨ ਦੇ ਸੰਵਿਧਾਨ ਦਾ ਕਲਾ ਕੁਟਲਾ ਤੋਂ ਜਿਹੜਾ ਫਜ਼ਲਪੁਰ ਜਿਹੜਾ ਰੋਲ ਲਾ ਕੀਤਾ ਬਹੁਤ ਬਹੁਤ ਵਧੀਆ ਥੋੜੀ ਥੋੜੀ ਡਾਊਨ ਬਹੁਤ ਤੇਜ਼ ਤੇ ਲੋਕਤੰਤਰ ਦੇ ਹੱਕ ਦੇ ਵਿੱਚ ਭਲੋ ਜਿਹੜਾ ਉਹ ਫੈਸਲਾ ਕੀਤਾ ਸੋ ਮੈਂ ਪੂਰੇ ਦੇਸ਼ ਵਸ ਗਿਆ ਪਤਾ 5 ਦਿਨਾਂ ਅੱਜ ਵੰਕੇ ਦੀ ਵਾਰ ਜਿੰਨੇ 1 ਸਾਲ ਪਹਿਲਾਂ ਜਿਹੜਾ ਇੰਡੀਆ ਲਾਇੰਸ ਬਣਾਇਆ ਸੀਗਾ ਇੰਡੀਆ ਲਾਇੰਸ ਨੇ ਜੋ ਕੁਝ ਕੀਤਾ ਅੱਜ ਮੋਦੀ ਕਮਜ਼ੋਰ ਹੋਇਆ ਬਹੁਤ ਬੁਰੀ ਤਰ੍ਹਾਂ ਔਰ ਕੋਰਟ ਨੇ ਜਿਹੜਾ ਫੈਸਲਾ ਦਿੱਤਾ ਸਰ ਬਹੁਤ ਹੀ ਦੇਸ਼ ਵਾਸੀ ਨੂੰ ਇੱਕ ਦੀ ਵਧਾਈ ਆ ਕਿ ਉਹਨਾਂ ਨੇ ਪਹਿਲਾਂ ਇੰਡੀਆ ਲਾਇੰਸ ਦੇ ਉੱਪਰ ਟਿੱਪੀਆਂ ਪਾਈਆਂ ਤੇ ਅੱਜ ਕੋਰਟ ਨੇ ਜਿਹੜਾ ਇਨਸਾਫ ਕੀਤਾ ਉਹ ਬਹੁਤ ਵੱਡਾ ਦੇਸ਼ ਦੇ ਇਤਿਹਾਸ ਦੇਸ਼ ਦੇ ਵਿੱਚ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੇ ਵਿੱਚ ਅੱਜ ਦਾ ਫੈਸਲਾ ਜਿਹੜਾ ਉਹ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਲਈ ਸੋ ਮੈਂ ਪੂਰੇ ਦੇਸ਼ ਵਾਸੀਆਂ ਨੂੰ ਆਪਣੀ ਪਾਰਟੀ ਦੇ ਸਭ ਲੀਡਰਾਂ ਨੂੰ ਆਪਣੇ ਪੰਜਾਬ ਦੇ ਵਲੰਟੀਅਰਾਂ ਨੂੰ ਦੇਸ਼ ਦੇ ਵਲੰਟੀਅਰ ਸਭ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ ਔਰ ਮੈਂ ਕਾਮਨਾ ਕਰਦਾ ਕਿ ਅਰਵਿੰਦ ਕੇਜਰੀਵਾਲ ਜੀ ਹੋਰ ਮਜ਼ਬੂਤ ਹੋ ਕੇ ਬਾਦ ਆਉਣਗੇ ਕੱਲ ਤੋਂ ਬਾਅਦ ਸਾਡੀ ਅਗਵਾਈ ਕਰ ਦੇਗੇ ਉਹ ਦੇਸ਼ ਦੇ ਅੰਦਰ ਜਿੰਨੀਆਂ 22 ਇਲੈਕਸ਼ਨ ਹੋ ਗਿਆ ਉਹਦੇ ਸਾਡੀ ਅਗਵਾਈ ਕਰਦਗੇ ਸਭ ਨੂੰ ਮੈਂ ਕਿਹਾ ਜੀ ਮੋਦੀ ਨੂੰ ਐਡਾ ਵੱਡਾ ਝਟਕਾ ਔਰ ਇੱਕ ਫਰਜ਼ੀ ਕੇਸ ਬਣਾਇਆ ਹੈਗਾ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਫਰਜ਼ੀ ਕੇਸ ਦੇ ਵਿੱਚ ਸ਼ਿਰਾਬ ਘਟਾਲੇ ਦੇ ਨਾਂ ਤੇ ਇੱਕ ਫਰਜ਼ੀ ਕੇਸ ਬਣਾ ਕੇ ਉਹਨਾਂ ਨੂੰ ਫਸਾਇਆ ਗਿਆ ਇਸ ਕਰਕੇ ਅੱਜ ਭਾਜਪੀ ਨੂੰ ਮੋਦੀ ਨੂੰ ਅਮਿਤ ਸ਼ਾਹ ਨੂੰ ਬਹੁਤ ਵੱਡਾ ਇੱਕ ਝਟਕਾ ਦਿੱਤਾ ਕੋਰਟ ਨੇ ਔਰ ਸੱਚ ਜਿਹੜਾ ਸਾਰੇ ਦੇਸ਼ ਵਾਸੀਆਂ ਦੇ ਪੂਰੇ ਵਰਲਡ ਦੇ ਵਿੱਚ ਜਿਹੜਾ ਉਹ ਸਾਹਮਣੇ ਆਇਆ ਅੱਜ ਸੱਚ ਦੀ ਜਿੱਤ ਹੋਈ ਬਹੁਤ ਵੱਡੀ ਮਜ਼ਬੂਤੀ ਮਿਲੀ ਸਾਡੇ ਗਗਵਾਈ ਕਰਨ ਵਾਲੇ ਦੇਸ਼ ਦੇ ਦੇਸ਼ ਦੀ ਸਾਡੀ ਪਾਰਟੀ ਦੀ ਗਗਵਾਈ ਕਰਨ ਵਾਲੇ ਸਾਡੇ ਕੰਵਿਨਰ ਅੱਜ ਬਾਹਰ ਆ ਗਏ ਇਹ ਬਾਤ ਵੱਡੀ ਸੱਚ ਦੀ ਜਿਹੜੀ ਉਹ ਜਿੱਤ ਹੋਈ ਚੈਲੇਸ਼ਨ ਕੀ ਜਾ ਰਹੀ ਹੈ ਕੀ ਕਹਾਂਗੇ ਬਹੁਤ ਬੜੀ ਜਿੱਤ ਹੈਗੀ ਅੱਜ ਲੋਕਤੰਤਰ ਦੀ ਸਹੀ ਮੈਨੇਚ ਲੋਕਤੰਤਰ ਦੀ ਜਿੱਤੇਗੀ ਹੈ ईडी ਨੇ اور ਜਿੱਦਾਂ ਸੰਡੇ ਸਰਕਾਰ ਨੇ ਜਿੰਨੀ ਕੋਸ਼ਿਸ਼ ਕਰ ਲਈ ਤੇ ਆਖਿਰ ਇੱਥੇ ਕੋਈ ਨਾਈਪਲਕਾ ਹੈ ਪਬਲਿਕ ਦਾ ਬਿਲਕੁਲ ਪੂਰਾ ਵਿਸ਼ਵਾਸ ਹੈਗਾ ਸੀ ਸਾਡਾ ਪੂਰੀ ਪਾਰਟੀ ਦਾ ਵਿਸ਼ਵਾਸ ਹੈਗਾ ਸੀ ਹੁਣ ईडी ਕੀ ਕੀ ਰਹੀ ਹੈ ਕੇਂਦਰੀ ਵੱਲ ਸਾਹਮਣੇ ਪਹਿਲਾਂ ਕਹਿੰਦੇ ਸੀ ਪੈਸੇ ਲਿੱਤੇ ਹੁਣ ਕਹਿ ਰਹੇ ਕਿ ਮੰਗੇ ਕਮਾਲ ਹੈ ਯਾਰ ਕਿੰਨਾ ਝੂਠ ਚੱਲੇਗਾ ਇਸ ਦੇਸ਼ ਦੇ ਵਿੱਚ ਕਿੰਨਾ ਹੋਏਗਾ ਉਹ ਬਹੁਤ ਬੜੀ ਜਿੱਤ ਹੈ ਬਹੁਤ ਸਾਨੂੰ ਖੁਸ਼ੀ ਹੈ ਔਰ ਦੇਖੋ ਤੁਸੀਂ ਬ੍ਰੈਡਰ ਕਿੰਨਾ ਧੋੜ ਧਵਾਕੇ ਦਾ ਮਤਲਬ ਮਨਾ ਸੈਲੀਬ੍ਰੇਟ ਕਰ ਰਹੇਗੇ ਪਹਿਲੇ ਕਿੰਨਾ ਫਾਇਦਾ ਹੋਏਗਾ ਬਾਏ ਇਲੈਕਸ਼ਨ ਪੱਕਾ ਜਿੱਤੇ ਰਹੀ ਹੈ ਗੱਲ ਨਹੀਂ ਕਰਕੇ ਅੱਜ ਤੋਂ ਬੜਾਈਏ ਕਿ ਦੋ ਜਿਹੜੇ ਹਰਿਆਣਾ ਦੇ ਤਬਾਹ ਹੋ ਗਏ ਉਹ ਰੋਣ ਕਰ ਦਿੱਤੇ ਗਿਆ ਉੱਥੇ ਵੀ ਨਹੀਂ ਲੱਗ